ਤੂੰ ਕੁਝ ਜ਼ਿਆਦਾ ਨਹੀਂ ਬੋਲ ਰਹੀ, ਕੁਝ ਜ਼ਿਆਦਾ ਨਹੀਂ ਬੋਲਦੀ। ਤੈਨੂੰ 20 ਵਾਰ ਸਮਝਾਤਾ, ਦਾਲ 'ਚ ਮਿਰਚਾਂ ਘੱਟ ਪਾ ਲਿਆ ਕਰ। ਕਿਉਂ ਤੂੰ ਰੋਜ਼-ਰੋਜ਼ ਗਲਤੀਆਂ ਰਿਪੀਟ ਕਰਦੀ ਆਂ ਉਹੀ? ਸਮਝ ਨਹੀਂ ਲੱਗਦੀ ਤੈਨੂੰ?
ਮੈਂ ਘਿਓ ਪਾ ਕੇ ਲਿਆ ਦਿੰਦੀ ਹਾਂ, ਮਿਰਚ ਘਟ ਜੂਗੀ।
ਮੈਂ ਨਹੀਂ ਖਾਣੀ ਰੋਟੀ ਰੋਟੀ। ਤੈਨੂੰ ਕਿਉਂ ਨਹੀਂ ਫਰਕ ਪੈਂਦਾ ਕੋਈ? ਰੋਜ਼-ਰੋਜ਼ ਉਹੀ ਗੱਲਾਂ ਕਿਉਂ ਰਿਪੀਟ ਕਰਾਉਣੀ ਐ ਤੂੰ? ਤੂੰ ਮੇਰੇ ਲਈ ਪੱਥਰ ਐ, ਪੱਥਰ। ਨਾ ਤੈਨੂੰ ਕੋਈ ਕੁੱਟਦਾ ਫਰਕ ਪੈਂਦਾ, ਨਾ ਤੈਨੂੰ ਘਰ ਦਾ ਕੋਈ ਕੰਮ ਆਉਂਦਾ, ਨਾ ਤੂੰ ਕਦੇ ਮਾਂ ਬਣ ਸਕਦੀ ਐ। ਸਮਝ ਲੱਗੀ ਤੈਨੂੰ? ਕਿੱਥੇ ਮੇਰੇ ਪਿਓ ਨੇ ਤੂੰ ਮੱਥੇ ਮਾਰੀ ਮੇਰੇ, ਸਾਰੀ ਜ਼ਿੰਦਗੀ ਦੀ ਮੁਸੀਬਤ ਆ। ਪਛਤਾ ਰਿਹਾ ਮੈਂ ਬਹੁਤ ਤੇਰੇ ਵਰਗੀ ਨੂੰ ਘਰੇ ਲਿਆ ਕੇ, ਬੇਵਕੂਫ।
ਲੈ ਇਹ ਕਿੱਧਰ ਚੱਲ ਪਿਆ ਹੁਣ ਬਾਪੇ? ਦੇਖ ਲੈ ਤਾਂ ਕੰਮ ਹੈ, ਚੰਗਾ ਕੰਮ ਹੈ। ਰੋਜ਼ ਕੁੱਟਦਾ ਦਾ ਉਹਨੂੰ ਵਿਚਾਰੀ ਨੂੰ, ਜੇ ਉਹ ਬੋਲਦੀ ਨਹੀਂ ਐਂ ਕਰਦੇ ਹੁੰਦੇ ਨੇ।
ਹੋਰ ਉਹ ਨਰਮ ਹੈਗੀ, ਨਰਮ ਕਰਕੇ ਉਹਦੇ ਮਾਰੀ ਜਾਂਦਾ ਗਾ। ਬਥੇਰਾ ਸਮਝਾਉਣਾ, ਕਾਹਨੂੰ ਸਮਝਦਾ ਇਹ?
ਇਹ ਨਹੀਂ ਸਮਝਦਾ ਨਾ। ਉਦੋਂ ਤੈਨੂੰ ਕਿਹਾ ਸੀ ਮੇਰਾ ਕਰਦੇ, ਤੂੰ ਕਿਹੜਾ ਮੰਨਿਆਗਾ? ਤੈਨੂੰ ਤਾਂ ਨਹੀਂ ਮੇਰੀ ਜ਼ਮੀਨ ਨਾ ਘਟ ਜੇ ਕਿਤੇ।
ਉਹ ਜ਼ਮੀਨ ਕਿਉਂ ਘਟਦੀ ਸੀ?
ਹਾਂ,
ਤੇਰਾ ਹੋਈ ਨਹੀਂਗਾ, ਬਥੇਰਾ ਇਸ ਤਾਂ ਦੇਖਿਆ ਸੀਗਾ।
ਉਹ ਰਹਿਣ ਦੇ, ਰਹਿਣ ਦੇ, ਸਾਰਾ ਕੁਝ ਹੁੰਦਾ ਦੀ। ਇਹੋ ਜਿਹਾ ਬਾਪ ਨਾ ਹੋਵੇ ਕਿਸੇ ਦੇ।
ਉਹ ਮੈਂ ਕੀ ਫੇਰ ਲਾ ਲਿਆ ਤੇਰਾ?
ਲਾ ਲਿਆ ਮੇਰਾ ਕਰਦਾ ਤਾਂ ਫਿਰ ਹੁਣ ਉਹ ਦੇਖ ਲੈ ਵਿਚਾਰੀ ਨੂੰ ਰੋਜ਼ ਕੁੱਟਦਾ ਤਾ। ਧੰਨ ਉਹ ਵਿਚਾਰੀ ਜਿਹੜੀ ਬੋਲਦੀ ਨਹੀਂ।
ਓਏ ਉਹ ਤਾਂ ਬਹੁਤ ਨਰਮ ਹੈ ਵਿਚਾਰੀ, ਉਹ ਤਾਂ ਗਊ ਹੈਗੀ।
ਨਾ ਪਾਪੇ, ਜੇ ਰੁੱਸ ਕੇ ਬਾਗੀ ਅਗਲੀ, ਚੁੱਲ੍ਹੇ 'ਚ ਹੱਥ ਆਪੇ ਫੂਕਣੇ ਪੈਣਗੇ ਆਪਾਂ ਨੂੰ ਫਿਰ।
ਓਏ ਹੋਰ ਉਹਨੂੰ ਬਹੁਤ ਸਮਝਾਉਣਾ ਯਾਰ, ਪਹਿਲਾਂ ਤਾਂ ਬਹੁਤ ਚੰਗਾ ਸੀਗਾ ਵਿਆਹ ਤੋਂ ਤਾਂ ਪਹਿਲਾਂ ਉਹ, ਪਤਾ ਨਹੀਂ ਵਿਆਹ ਤੋਂ ਬਾਅਦ ਕੀ ਸੱਪ ਸੁੰਘ ਗਿਆ ਉਹਨੂੰ।
ਸੱਪ ਸੁੱਪ ਨਹੀਂ ਪਾਪੇ, ਚੰਬਲਿਆ ਹੋਇਆ ਮੇਰੇ ਸਾਲੇ ਦਾ। ਅਗਲੀ ਬੋਲਦੀ ਨਹੀਂ ਤਾਂ ਚੰਬਲਿਆ ਹੋਏਗਾ। ਜੇ ਅਗਲੀ ਹਲਕ 'ਚ ਡੰਡਾ ਦੇਣਾ ਹੀ ਹੁੰਦੀ ਨਾ ਇਹਨੂੰ, ਫੇਰ ਪਤਾ ਲੱਗਦਾ ਵੀ ਕਿਵੇਂ ਕੁੱਟਾ ਕਰਦੇ ਨੇ ਕਿਸੇ ਧੀ ਨੂੰ, ਬਗਿਆਨੀ ਨੂੰ।
ਓਏ ਉਹੀ ਉਹ ਤਾਂ ਸਿਆਣੇ ਘਰ ਦੀ ਧੀ ਪੁੱਤ ਹੈਗਾ, ਤਾਂ ਨਹੀਂ ਬੋਲਦੀ ਉਹ। ਮੈਂ ਤਾਂ ਉਹ ਵੇਲੇ ਨੂੰ ਪਛਤਾਉਣਾ ਜਿਹੜੇ ਵੇਲੇ ਇਹਦਾ ਮੈਂ ਸਾਕ ਲੈ ਲਿਆ। ਇਹ ਜਵਾਕ ਜਿਹਾ ਹੈ ਨਹੀਂ ਕਿਸੇ ਕੰਮ ਦਾ, ਊਈਂ ਚੜ ਜਾਂਦਾ ਮਾੜੀ ਮਾੜੀ ਗੱਲ ਪਿੱਛੇ। ਚੱਲ ਕੋਈ ਨਾ ਪੁੱਤ, ਆਪੇ ਹੀ ਰੱਬ ਮਿਹਰ ਕਰੂਗਾ।
ਰੱਬ ਰੁੱਬ ਨਹੀਂ ਕਰਦਾ ਪਾਪੇ ਮੇਰਾ, ਇਹਦਾ ਆਪਾਂ ਨੂੰ ਹੀਲਾ ਕਰਨਾ ਪਊਗਾ। ਰੋਜ਼ ਦੇ ਕੰਜਰ ਕਲੇਸ਼ ਚੰਗੇ ਨਹੀਂ ਲੱਗਦੇ ਘਰੇ।
ਕਿੰਨੀ ਮਾੜੀ ਕਿਸਮਤ ਆ ਮੇਰੀ, ਰੋਜ਼ ਰੋਜ਼ ਆਹ ਕੁਝ ਸੁਣਨ ਨੂੰ ਮਿਲਦਾ ਗਾ। ਜੇ ਮੇਰੇ 'ਚ ਘਾਟ ਆ ਤਾਂ ਹੀ ਆਹ ਕੁਝ ਸੁਣਦੀ ਆ ਮੈਂ। ਪਰ ਕੋਈ ਇਹ ਨਹੀਂ ਜਾਣਦਾ ਹੈਗਾ ਵੀ ਮੇਰੇ 'ਚ ਕਿਹੜਾ ਕੋਈ ਕਮੀ ਆ ਜਾਂ ਮੇਰਾ ਕੋਈ ਕਸੂਰ ਆ। ਇਹ ਤਾਂ ਰੱਬ ਦਾ ਕਸੂਰ ਆ, ਉਹਦੇ ਹੱਥ ਵੱਸ ਆ। ਨਾ ਮੰਮੀ ਨੂੰ ਦੱਸ ਸਕਦੀ ਆ, ਨਾ ਕਿਸੇ ਹੋਰ ਨੂੰ। ਬਸ ਆਪਦੀ ਕਿਸਮਤ ਨੂੰ ਬੈਠ ਕੇ ਰੋ ਸਕਦੀ ਆ। ਚੱਲ ਕੋਈ ਨਾ, ਜੋ ਮੇਰੀ ਕਿਸਮਤ 'ਚ ਹੋਊਗਾ ਉਹੀ ਹੋਣਾ। ਆਪ ਤਾਂ ਮੈਂ ਕਿਸਮਤ ਦੇਖ ਨਹੀਂ ਸਕਦੀ।
ਹੋਰ ਬੱਬੂ ਕੀ ਹਾਲ ਨੇ?
ਵਧੀਆ ਵੀ ਵਧੀਆ ਜੀ ਵਧੀਆ, ਹੋ ਠੀਕ ਆ?
ਜਮਾ ਸੈੱਟ ਆ?
ਹਾਂਜੀ ਹਾਂ।
ਖਾਣ ਖੂਨ ਨੂੰ ਦੇ ਯਾਰ, ਭੁੱਖ ਬਹੁਤ ਲੱਗੀ।
ਕਿਉਂ ਭਰਜਾਈ ਨੇ ਅੱਜ ਖਵਾਇਆ ਨੀਗਾ?
ਕਿੱਥੇ ਬਿਮਾਰ ਜੀ ਹੋਈ ਪਈ ਆ ਯਾਰ ਉਹ।
ਲੌਂਗ ਵਾਲੇ ਡਾਕਟਰ ਨੂੰ ਦਿਖਾਇਆ, ਵਧੀਆ ਦਵਾਈ ਦਿੰਦਾ।
ਕਾਹਨੂੰ ਛੱਡ ਪਰਾਂ ਯਾਰ, ਦਵਾਈਆਂ ਦਵਾਈਆਂ ਨੇ ਤਾਂ ਪਖੰਡ ਕਰਦੀਆਂ ਰਹਿੰਦੀਆਂ ਨੇ। ਤੂੰ ਇਹਨਾਂ ਦੀ ਨਾ ਟੈਨਸ਼ਨ ਲੈ, ਕੋਈ ਨਾ, ਤੂੰ ਖਾਣ ਨੂੰ ਲਿਆ ਕੁਛ।
ਨਹੀਂ ਨਹੀਂ, ਫਿਰ ਵੀ ਦਿਖਾਇਆ। ਬੋਲ ਕੀ ਖਾਣਾ?
ਐ ਕਰ, ਇੱਧਰ ਹੀ ਆਉਣਾ ਮੈਂ, ਨਾਲੇ ਆਪਾਂ ਗੇਮ ਗੂਮ ਲਾਉਣਾ ਪੈ ਕੇ, ਮੇਰਾ ਜੀ ਜਾ ਖਰਾਬ ਹੋਇਆ ਪਿਆ।
ਠੀਕ ਆ।
ਖਾਣ ਨੂੰ ਦੇਖ ਕੀ ਕੁਛ ਆ।
ਬੋਲ ਕੀ ਖਾਣਾ?
ਹੈ?
ਬੋਲ ਕੀ ਖਾਣਾ?
ਕੋਲਡ ਡਰਿੰਕ ਤੇ ਭੁਜੀਆ ਪਾ ਲਾ।
ਠੀਕ ਹੈ।
ਕੋਲਡ ਡਰਿੰਕ ਤੇ ਲਿਆ ਪੂਜਾ, ਮੈਂ ਬੈਠਾ ਇੰਨੇ।
ਉਹਨੂੰ ਤਾਂ ਰੋਟੀ ਦੀ ਨਹੀਂ ਹੈਗੀ ਕਦਰ। ਸਵੇਰੇ ਤਾਜ਼ੀਆਂ ਲਾ ਕੇ ਦਿੱਤੀਆਂ ਵੀ ਚੱਲ ਕਾਹਨੂੰ, ਪਰ ਨਾ, ਜਿਹੜੇ ਵਿਚਾਰੇ ਆਈ ਮੇਰੀ ਕਦਰ ਕਰਦੇ ਨੇ, ਉਹ ਰੋਟੀ ਨੂੰ ਤਰਸੀ ਜਾਂਦੇ ਨੇ ਬੈਠੇ। ਉਹਨਾਂ ਨੂੰ ਤਾਂ ਦੇ ਕੇ ਆਵਾਂ ਪਹਿਲਾਂ, ਉਹਨੇ ਤਾਂ ਭਗਾ ਕੇ ਮਾਰੀਆਂ ਸਵੇਰੇ ਹੀ।
ਨਾ ਪਾਪੇ, ਮੈਨੂੰ ਐਂ ਦੱਸ, ਸੁਧਰ ਜੂਗਾ ਆਪਣਾ?
ਉਹ ਸੁਧਰ ਜੂ, ਆਪੇ ਟਾਈਮ ਨਾਲ ਸੁਧਰ ਜੂ।
ਮੈਨੂੰ ਨਹੀਂ ਲੱਗਦਾ ਵੀ ਸੁਧਰੂਗਾ ਉਹ।
ਉਹ ਸੁਧਰ ਜੂ।
ਇੱਕ ਭੈਣ ਦੀ ਕਬੀਲਦਾਰੀ ਉਹਨੂੰ ਫੜਾਤੀ ਸਾਰੀ, 2-2 ਰੁਪਈਏ ਉਹ ਤੋਂ ਮੰਗਣੇ ਪੈਂਦੇ ਨੇ।
ਆ ਲਓ ਵੀ ਰੋਟੀ। ਬਾਪੂ ਜੀ, ਸੁਣ ਲਿਆ ਰੋਟੀ?
ਬਸ ਪੁੱਤ, ਮੈਂ ਤਾਂ ਰੋਟੀ ਫੇਰ ਖਾਊਂਗਾ।
ਚੱਲ ਠੀਕ ਆ।
ਹਾਂ, ਬਹਿ ਜਾ ਪੁੱਤ।
ਨਹੀਂ ਬਾਪੂ ਜੀ, ਮੇਰੇ ਕੰਮ ਸਾਰੇ ਪਏ ਆ।
ਕੋਈ ਨਾ ਕੋਈ ਨਾ, ਬਹਿ ਜਾ 2 ਮਿੰਟ।
ਬਹਿ ਜਾ ਭਾਬੀ, ਬਹਿ ਜਾ, ਬਹਿ ਜਾ ਕਰ ਸਾਡੇ ਲਵੇ ਵੀ ਬੰਦਾ।
ਤੂੰ ਪੁੱਤ ਉਹਦਾ ਗੁੱਸਾ ਨਾ ਕਰਿਆ ਕਰ, ਉਹਦਾ ਮੂਰਖ ਹੈਗਾ।
ਕੋਈ ਨਾ ਬਾਪੂ ਜੀ, ਮੈਂ ਤਾਂ ਉਹਨਾਂ ਦੀ ਗੱਲ ਦਾ ਕਦੇ ਗੁੱਸਾ ਕੀਤਾ ਹੀ ਨਹੀਂ।
ਹੋਰ ਐਵੇਂ ਨਾ ਤੁਸੀਂ ਦਿਲ ਤੇ ਲਾਇਓ।
ਪਰ ਬਾਪੂ ਜੀ, ਉਹਨਾਂ ਨੂੰ ਸਮਝਣਾ ਚਾਹੀਦਾ ਗਾ, ਗੱਲ ਗੱਲ ਤੇ ਹਰੇਕ ਗੱਲ ਦਾ ਮਿਹਣਾ ਮਾਰਦੇ ਨੇ ਉਹ।
ਹੋਰ ਇਹੀ ਤਾਂ ਗੱਲ ਹੈ, ਇਹੀ ਅਸੀਂ ਸਾਨੂੰ ਝੋਰਾ ਵੜ ਵੜ ਕੇ ਇਹੀ ਖਾਂਦਾ ਹੈ।
ਸੌਂ ਲੱਗੇ ਭਰਜਾਈ, ਮੈਨੂੰ ਤਾਂ ਇੰਨਾ ਰੋਣਾ ਆਉਂਦਾ ਜਦੋਂ ਤੈਨੂੰ ਉਹ ਕੁੱਟਦਾ ਵੀ ਕਿਹਾ ਜਿਹਾ ਚੰਮ ਹੈ ਤੇਰਾ ਜਿਹੜਾ ਤੂੰ ਸਾਰਾ ਦਿਨ ਕਟਵਾਈ ਜਾਂਦੀ ਹੈ।
ਪਹਿਲਾਂ ਤਾਂ ਪੇਕੇ ਘਰੇ ਮੈਂ ਤੰਗ ਸੀ, ਮੰਮੀ ਨੇ ਇਸ ਕਰਕੇ ਵਿਆਹ ਕਰਤਾ ਵੀ ਚੱਲ ਖੁਸ਼ ਰਹਿ ਲੂਗੀ, ਪਰ ਇੱਥੇ ਆ ਕੇ ਵੀ ਉਹੀ ਹਾਲ ਆ। ਮੇਰੇ ਤਾਂ ਸਾਰੀ ਕਿਸਮਤ ਹੀ ਖਰਾਬ ਆ, ਜ਼ਿੰਦਗੀ ਖਰਾਬ ਹੋ ਗਈ ਮੇਰੀ ਤਾਂ।
ਕੋਈ ਨਾ ਪੁੱਤ, ਕੋਈ ਨਾ, ਸਮਾਂ ਬਦਲ ਜੂ, ਇਹ ਸਦਾ ਨਹੀਂ ਇਹੋ ਜਿਹਾ ਸਮਾਂ ਰਹਿੰਦਾ ਹੈਗਾ।
ਆਈ ਨਹੀਂ ਬਦਲਦਾ ਸਮਾਂ ਜਿਵੇਂ ਤੂੰ ਕਹਿਣਾ, ਕੁਛ ਹਿੱਲਾ ਕਰ।
ਹੀਲਾ ਕੀ,
ਲੋਕ ਕੰਧਾਂ ਤੇ ਚੜ੍ਹਦੇ ਨੇ ਜਦੋਂ ਰੋਜ਼ ਕੁੱਟਦੇ ਨੂੰ ਵਿਚਾਰੀ ਨੂੰ।
ਉਹ ਕੀ ਕਰੀਏ ਫਿਰ, ਕਬੀਲਦਾਰੀ ਉਹਦੇ ਹੱਥ 'ਚ ਆ ਸਾਰੀ, ਹੁਣ
ਕੀ ਕਰੀਏ?
ਚੱਲ ਕੋਈ ਨਾ ਬਾਪੂ ਜੀ, ਤੁਸੀਂ ਸਮਝਾ ਦਿਓ ਜੀ ਸਮਝਦਾ।
ਦੇਖਣਾ ਪੈਂਦਾ ਗਾ।
ਮੈਂ ਤਾਂ ਕਹਿ ਕਹਿ ਕੇ ਥੱਕ ਗਈ, ਹਾਰ ਕੇ ਮੈਂ ਤਾਂ ਮੂਹਰੇ ਬੋਲਣੋਂ ਹੀ ਹਟ ਗਈ। ਮੈਂ ਕੰਮ ਕਰ ਲਾਂ ਬਾਪੂ ਜੀ।
ਚੱਲ ਚੱਲ ਕਰ ਲਓ ਪੁੱਤ, ਕੰਮ ਕਰ ਲਓ।
ਦੇਖ ਲੈ ਪਾਪੇ ਓਏ, ਵਿਚਾਰੀ ਜਮੀ ਨਹੀਂ ਬੋਲਦੀ। ਇੱਕ ਆਪਣੇ ਭੈਣ ਦਾ ਖਸਮ ਵਿਚਾਰੇ ਦਾ ਸਾਰਾ ਦਿਨ ਕੁੱਟ-ਕੁੱਟ ਕੇ ਛੱਲ ਲਾ ਦਿੰਦਾ। ਇਹਨੂੰ ਲੇਖੇ ਦੇਣੇ ਪੈਣਗੇ, ਐਡੇ ਐਡੇ ਕੀੜੇ ਪੈਣਗੇ ਤੇ।
ਐ ਨਹੀਂ ਬੋਲਦੇ ਹੁੰਦੇ, ਤੇਰਾ ਛੋਟਾ ਭਾਈ ਹੈਗਾ, ਉਹਦਾ ਰੱਬ ਵੱਲੋਂ ਬਖਸ਼ ਹੋਈ ਹੋਈ ਹੈ ਉਹਨੂੰ, ਬੁੱਧੀ ਭ੍ਰਿਸ਼ਟ ਹੋਈ ਹੈ ਉਹਦੀ, ਸੰਭਲ ਜੂ ਕਿਸੇ ਟਾਈਮ ਆਪੀ।
ਚੱਲ ਤੇਰੀ ਮਰਜ਼ੀ ਐ, ਕਰੀ ਜਾ ਜਿਹੜਾ ਕੁਛ ਕਰਦਾ, ਇਹ ਨਹੀਂ ਸੰਭਲਦਾ ਉਹ।
ਉਹ ਕੋਈ ਨਾ,
ਰੱਬ ਆਏ ਥੋੜੂ ਭੇਜਣ ਨੂੰ ਬਈ ਹਰੇਕ ਦੇ ਛੱਲ ਲਾ ਦਿਆ ਕਰ।
ਉਹ ਕੋਈ ਨਾ, ਕੋਈ ਨਾ, ਸੰਭਲ ਜੂ ਉਹ।
ਇੱਕ ਡਰਦੇ ਆਪਾਂ, ਸਾਡੇ ਥੱਲੇ ਲਾ ਰੱਖਿਆ ਆਪਾਂ।
ਉਸੇ ਕਰਕੇ ਪੁੱਤ ਮੈਂ ਨਹੀਂ ਬੋਲਦਾ।
ਆਹੋ, ਕਾਹਨੂੰ ਬੋਲਣਾ। ਚੱਲ ਮੈਂ ਤਾਂ ਖੇਤ ਗੇੜਾ ਮਾਰ ਕੇ ਆਉਣਾਗਾ।
ਚੱਲ ਜਾਇਆ ਜਾ।
ਹਾਂ।
ਹਾਂ ਹਾਂ, ਕਿਉਂ, ਕਰ ਲਾਂਗੇ ਕੋਈ ਨਾ ਗੱਲ, ਕੋਈ ਨਾ।
ਲੈ ਇਹ ਤਾਂ ਆ ਗਏ, ਹੁਣ ਮੈਂ ਇਹਨਾਂ ਨੂੰ ਕਿਵੇਂ ਕਹਾਂ ਵੀ ਮੈਨੂੰ ਦਵਾਈ ਦਵਾ ਲਿਓ? ਜੇ ਕਹੂੰਗੀ ਤਾਂ ਭੱਜ ਕੇ ਪੈਣਗੇ। ਕੀ ਕਰਾਂ ਸੱਚੀ, ਮੇਰੇ ਤਾਂ ਕਿਸਮਤ ਹੀ ਖਰਾਬ ਆ। ਹਰ ਇੱਕ ਗੱਲ ਕਹਿਣ ਤੋਂ ਪਹਿਲਾਂ ਡਰ ਲੱਗਦਾ ਗਾ ਵੀ ਕਿਤੇ ਹੋਰ ਹੀ ਨਾ ਕੁਛ ਹੋ ਜੇ। ਚਲ ਐਂ ਕਰਦੀ ਹਾਂ, ਨਾਲ ਤਾਂ ਚਾਹ ਫੜਾ ਆਉਣੀ ਆ, ਨਾਲੇ ਪੁੱਛ ਲੈਂਦੀ ਹਾਂ।
ਹੁੰਨਾ ਤਾਂ ਵਿਹਲਾ ਹੀ ਆ, ਕੋਈ ਨਾ
ਆ ਲਓ ਜੀ ਚਾਹ।
ਦੇਖ ਲਾਂਗੇ ਕੋਈ ਨਾ ਆਪਾਂ।
ਠੀਕ ਹੈ, ਚੱਲ ਚੰਗਾ, ਓਕੇ। ਤੂੰ ਖੜੀ ਕੀ ਕਰਦੀ ਐ ਉਰੇ? ਕੰਮ ਕੁੰਮ ਕਰ ਲਾ ਆਪਦਾ ਕੋਈ।
ਜੀ ਮੈਂ ਤਾਂ ਹੀ ਕਹਿੰਦੀ ਸੀ ਵੀ ਦਵਾਈ ਦਵਾ ਲਿਓ ਮੈਨੂੰ।
ਤੈਨੂੰ ਕਾਹਦੀ ਦਵਾਈ ਦਵਾ ਲਿਆ ਮਾਂ? ਚੰਗੀ ਭਲੀ ਤਾਂ ਹੈਗੀ ਆ ਤੂੰ।
ਜੀ ਤੁਸੀਂ ਤਾਂ ਜਮਾਂ ਹੀ ਢੇਰੀ ਢਾਹ ਕੇ ਬੈਠ ਗਏ। ਇੰਨੇ ਇਲਾਜ ਚੱਲਦੇ ਆ, ਇੰਨੇ ਟਰੀਟਮੈਂਟ ਹੁੰਦੇ ਹੈਗੇ, ਕੋਈ ਨਾ ਕੋਈ ਤਾਂ ਹੱਲ ਹੋਊਗਾ ਹੀ। ਕੀ ਪਤਾ ਮੈਂ ਮਾਂ ਬਣ ਹੀ ਜਾਵਾਂ।
ਹੁਣ ਤਾਂ ਤੂੰ ਭੁੱਲ ਜਾ, ਉਮੀਦ ਖਤਮ ਹੋ ਗਈ ਮੈਨੂੰ। 20-20 ਥਾਵਾਂ ਤਾਂ ਤੈਨੂੰ ਦਵਾਈਆਂ ਦਵਾਤੀਆਂ, ਕਿੰਨੇ ਕਿੰਨੇ ਤੇਰੇ ਤੇ ਖਰਚੇ ਕਰਤੇ। ਹੁਣ ਤਾਂ ਚੁੱਪ ਕਰਕੇ ਆਪਦਾ ਕੰਮ ਕਰ ਲਿਆ ਕਰ, ਬਸ ਰੋਟੀ ਖਾ ਲਿਆ ਕਰ।
ਸਹੀ ਕਿਹਾ ਤੁਸੀਂ, ਮੈਨੂੰ ਹੁਣ ਉਮੀਦ ਛੱਡ ਦੇਣੀ ਚਾਹੀਦੀ ਆ, ਕਿਉਂਕਿ ਜਦੋਂ ਤੁਹਾਡੇ ਆਪਦੇ ਦਿਮਾਗ 'ਚ ਇੰਨਾ ਨੈਗੇਟਿਵ ਕੁਛ ਭਰਿਆ ਹੋਇਆ, ਫਿਰ ਰੱਬ ਵੀ ਤੁਹਾਡਾ ਕੀ ਚੰਗਾ ਕਰੂਗਾ।
ਚੱਲ ਚੱਲ, ਮੈਨੂੰ ਬਾਹਲੀਆਂ ਮੱਤਾਂ ਆਈਆਂ ਨਾ ਦੇ, ਮੈਨੂੰ ਪਤਾ ਹੈ ਕੀ ਕਰਨਾ ਨਹੀਂ ਕਰਨਾ।
ਮੈਨੂੰ ਲੋੜ ਨਹੀਂ ਹੈਗੀ ਤੁਹਾਨੂੰ ਸਲਾਹਾਂ ਦੇਣ ਦੀ। ਜਦੋਂ ਤੁਸੀਂ ਨਹੀਂ ਕੁਛ ਸੋਚਦੇ, ਫਿਰ ਮੈਂ ਵੀ ਸੋਚ ਕੇ ਕੀ ਕਰਨਾ।
ਤੂੰ ਮੈਥੋਂ ਥਾਪੜੇ ਨਾ ਖਾ ਲਈ, ਉਹੀ ਦਿਮਾਗ ਖਰਾਬ ਕਰੀ ਜਾਊ ਮੇਰਾ ਸਾਰਾ ਦਿਨ ਹੀ। ਉਹੀ ਗੱਲਾਂ ਬਾਰ-ਬਾਰ ਬਾਰ-ਬਾਰ, ਮੋਟੇ ਦਿਮਾਗ ਦੀ।
ਫੇਰ ਪਾ ਲਿਆ ਝੱਜੂ। ਉਹ ਪੁੱਤ ਕੁਲਵਿੰਦਰ, ਕੁਲਵਿੰਦਰ, ਉਰੇ ਆ ਉਰੇ।
ਹਾਂ ਬਾਪੇ। ਆ ਗਿਆ। ਹਾਂ।
ਕੀ ਗੱਲ ਹੋ ਗਈ, ਫੇਰ ਲੜੀ ਜਾਂਦੇ ਹੋ?
ਇਹ ਕਿਹੜਾ ਅੱਜ ਦਾ, ਇਹ ਤਾਂ ਰੋਜ਼ ਹੀ ਹੁੰਦਾ। ਤੂੰ ਕਿਹੜਾ ਸਿਆਣਾ ਨਹੀਂ, ਤੈਨੂੰ ਸਭ ਪਤਾ।
ਉਹ ਪਤਾ ਤਾਂ ਹੈਗਾ ਮਾੜਾ ਮੋਟਾ, ਤੂੰ ਵੀ ਉਹ ਠੰਡਾ ਛਿੱਟਾ ਮਾਰ ਲਿਆ ਕਰ ਕਿਸੇ ਟਾਈਮ।
ਕੀ ਕਰਾਂ ਮੈਂ ਹੁਣ? ਕਹਿੰਦੀ ਤੂੰ ਹੀ ਆਪਦਾ ਉਹ ਕਰਕੇ ਬਹਿ ਗਿਆ, ਮੈਨੂੰ ਲੈ ਪੱਤੀਆਂ ਪੜਾਉਂਦੀ ਐ। ਆਖੇ ਵਧੀਆ ਡਾਕਟਰ ਤੋਂ ਦਵਾਈ ਲੈ ਲਾ, ਐ ਹੋ ਜਾ, ਐ ਹੋ ਜੂ, ਕੀ ਹੋ ਜੂ, ਕੁਛ ਨਹੀਂ ਹੁੰਦਾ।
ਉਹ ਫਿਰ ਦਿਖਾਇਆ ਉਹਨੂੰ, ਸੰਗਰੂਰ ਦਿਖਾਇਆ।
ਪਾਪੇ ਮੇਰੀ ਗੱਲ ਸੁਣ, ਕਿੱਥੋਂ ਕਿੱਥੋਂ ਨਹੀਂ ਮੈਂ ਦਵਾਈ ਦਵਾ ਕੇ ਹੰਭ ਗਿਆ, ਕਿੰਨੇ ਖਰਚੇ ਕਰਤੇ ਮੈਂ। ਜਦ ਨਹੀਂ ਹੁੰਦਾ ਤਾਂ ਨਹੀਂ ਹੁੰਦਾ। ਹੁਣ
ਉਹ ਖਰਚੇ ਤਾਂ ਕਰਨੇ ਹੀ ਪੈਂਦੇ ਨੇ ਪੁੱਤ, ਐਂ ਨਹੀਂ ਜ਼ਿੰਦਗੀ ਲੰਘਦੀ ਹੁੰਦੀ। ਜ਼ਿੰਦਗੀ ਤੁਹਾਡੀ ਬਹੁਤ ਲੰਬੀ ਪਈ ਐ, ਐਂ ਲੜ ਘੁਲ ਕੇ ਤਾਂ ਐਂ ਤੁਹਾਡੀ ਸਾਰੀ ਉਮਰ ਲੰਘ ਜੂ।
ਮੈਨੂੰ ਤਾਂ ਬੁਰੀ ਲੱਗਣ ਲੱਗ ਗਈ ਬਸ ਪਾਪੇ ਹੁਣ।
ਲੈ ਬੁਰੀ ਲੱਗਣ ਲੱਗੀ। ਜ਼ਰੂਰੀ ਨਹੀਂ ਹੁੰਦਾ ਕੋਈ ਜਵਾਕਾਂ ਨਾਲ ਕੋਈ ਸਾਥ ਉਹ ਕਰਨਾ। ਤੁਹਾਡੇ ਦੋਨਾਂ ਜੀਆਂ ਦਾ ਸਾਥ ਬਹੁਤ ਵਧੀਆ ਹੈਗਾ, ਤੁਸੀਂ ਮਿੱਠ ਤੇ ਪਿਆਰ ਨਾਲ ਨਿਭਾ ਲਓ, ਕੋਈ ਜ਼ਰੂਰੀ ਨਹੀਂ ਹੁੰਦਾ।
ਨਹੀਂ ਬਾਪੂ, ਇਹ ਚੀਜ਼ਾਂ ਬਿਨਾਂ ਸਰਦਾ ਨਹੀਂ, ਤੈਨੂੰ ਵੀ ਪਤਾ।
ਚੱਲ ਕੋਈ ਨਾ ਪੁੱਤ, ਤੂੰ ਬਣਾ ਵਾਲੀ ਹਿੰਡ ਕਰ, ਇੱਕ ਵਾਰੀ ਮੇਰੇ ਆਖੇ ਤੋਂ ਤੂੰ ਦਵਾਈ ਦਵਾ ਲਿਆ।
ਤੇਰੇ ਕਹੇ ਤੇ ਵਗ ਜਾਣਾ ਮੈਂ, ਹੁਣ ਮੈਂ ਲਾਸਟ ਵਾਰ ਜਾਊਂ, ਤੂੰ ਮੁੜ ਕੇ ਮੈਨੂੰ ਕਹੀ ਨਾ ਬਸ।
ਚੱਲ ਇਹ ਤੂੰ ਮੁੜ ਕੇ ਤੈਨੂੰ ਨਹੀਂ ਕਹਿੰਦਾ, ਤੂੰ ਦਵਾਈ ਦਵਾ ਲਿਆ ਆਖੇ ਲਾ ਕੇ।
ਹਾਂ।
ਜਾ ਪੁੱਤ ਬਣ ਕੇ।
ਸੀਰਤ।
ਹਾਂਜੀ।
ਕੀ ਕਰਦੀ ਐ?
ਕੁਛ ਨਹੀਂ ਆ, ਕੱਪੜੇ ਧੋਤੇ ਸੀ, ਸੁੱਕਣੇ ਪਾਏ, ਮੈਂ ਕਿਹਾ ਸੁੱਕ ਜਾਣਗੇ।
ਚੱਲ ਤੈਨੂੰ ਦਵਾਈ ਦਵਾ ਕੇ ਲੈ ਕੇ ਆਵਾਂ।
ਨਹੀਂ, ਦਵਾਈ ਲੈ ਕੇ ਕੀ ਕਰਾਂ, ਮੈਨੂੰ ਕਿਹੜਾ ਕੁਛ ਹੋਇਆਗਾ।
ਤੂੰ ਗੱਲ ਨਹੀਂ ਸੁਣਦੀ ਹੁੰਦੀ ਫਿਰ ਮੇਰੀ?
ਮੈਂ ਨਹੀਂ ਜਾਣਾ ਹੁਣ, ਮੈਨੂੰ ਲੋੜ ਹੀ ਨਹੀਂ ਦਵਾਈ ਦੀ, ਮੈਂ ਕੀ ਕਰਨੀ ਦਵਾਈ ਲੈ ਕੇ।
ਤੂੰ ਚੱਲ, ਮੈਂ ਕਹਿ ਰਿਹਾ ਨਾ ਤੈਨੂੰ।
ਮੈਂ ਨਹੀਂ ਜਾਂਦੀ ਹੈਗੀ।
ਦੇਖ ਐ ਆਕੜ ਜੀ ਨਾ ਦਿਖਾ, ਨਾਲੇ ਤੈਨੂੰ ਪਤਾ ਤੇਰੇ ਨਾਲ ਕੀ ਹਸ਼ਰ ਹੋਊਗਾ।
ਕੀ ਹੋਊਗਾ? ਜਦੋਂ ਮੈਂ ਨਹੀਂ ਜਾਣਾ ਤਾਂ ਨਹੀਂ ਜਾਣਾ।
ਉੱਚੀ ਜ਼ਬਾਨ 'ਚ ਮੇਰੇ ਨਾਲ ਗੱਲ ਨਾ ਕਰ।
ਬਸ ਫਿਰ ਮੈਨੂੰ ਬਾਰ-ਬਾਰ ਕਹਿ ਵੀ ਨਾ, ਮੈਂ ਨਹੀਂ ਜਾਣਾ।
ਚੱਲ, ਮੈਂ ਤੈਨੂੰ ਕਿਹਾ ਨਾ ਚੱਲ।
ਨਹੀਂ ਜਾਣਾ।
ਤੈਨੂੰ ਕੇਰਾਂ ਗੱਲ ਕਹੀ ਕਿਉਂ ਨਹੀਂ ਸਮਝ ਲੱਗਦੀ? ਜੋ ਮੈਂ ਕਹੂੰ ਸਿਰਫ ਉਹੀ ਹੋਣਾ, ਹੋਰ ਕੁਝ ਨਹੀਂ। ਚੱਲ।
ਚੰਗਾ ਬਾਪੂ, ਮੈਂ ਜਾਨਾ।
ਚੱਲ ਠੀਕ ਆ, ਦਵਾ ਲਿਆ ਦਵਾ।
ਓਏ ਆ ਜਾ ਹੁਣ, ਇੱਥੇ ਪੈਰ 'ਚ ਘੜੀਸੀ ਜਾਏਗੀ।
ਆ ਗਈ।
ਸੁਣਦੀ ਨਹੀਂ ਹੁੰਦੀ, ਕਿਹੜਾ ਕਿਹਾ।
ਕਿੱਧਰ ਚੱਲਿਆ ਬਾਈ?
ਹੁਣ ਤੂੰ ਟੋਕ, ਕੰਮ ਤਾਂ ਪਹਿਲੀ ਨਹੀਂ ਬਣਦਾ।
ਕੀ ਹੋ ਗਿਆ ਯਾਰ, ਪੁੱਛੀ ਆਗਾ, ਸਾਰਾ ਦਿਨ ਤਾਂ ਪਿਆ ਰਹਿਣਾ ਹੈ।
ਦਵਾਈ ਦਵਾ ਕੇ ਲਿਆਉਣਾ ਤੇਰੀ ਭਰਜਾਈ ਨੂੰ।
ਅੱਛਾ ਚੱਲ ਦਵਾ ਲਿਆ, ਛੇਤੀ ਮੁੜਿਆ ਈ।
ਕੋਈ ਨਾ। ਤੂੰ ਕਿੱਥੋਂ ਆਇਆ?
ਮੈਂ ਖੇਤੋਂ ਆਇਆ ਬਾਈ, ਹੋਰ ਕਿੱਥੋਂ ਆਉਣਾਗਾ?
ਪਾਣੀ ਪੂਣੀ ਦੇਖਿਆ ਕਣਕ 'ਚ?
ਹਾਂ ਦੇਖਿਆ ਬਾਈ, ਚੱਲ ਦਵਾ ਲਿਆ ਦਵਾਈ।
ਕੋਈ ਨਾ।
ਸਾਰਾ ਦਿਨ ਤਾਂ ਪਿਆ ਰਹਿ। ਓਹੋ, ਠੰਡ ਵਾਲੀ ਹੋ ਗਈ। ਓਹੋ, ਹਾਂ ਆ ਗਿਆ ਬਾਪੀ।
ਆ ਗਿਆ ਪੁੱਤ? ਮਾਰਿਆ ਗੇੜਾ ਖੇਤ?
ਹਾਂ ਖੇਤ ਗੇੜਾ ਮਾਰਿਆ।
ਪਾਣੀ ਪੂਣੀ ਕਿਵੇਂ ਸੀਗਾ?
ਪਾਣੀ ਦਾ ਪੁੱਛਣਾ, ਨਜ਼ਾਰੇ ਦਿੱਤੇ ਲਾਈਟ ਨੇ, ਸਾਰੀ ਡੱਕਤੀ।
ਅੱਛਾ, ਚੱਲ ਠੀਕ ਹੈ, ਵਧੀਆ।
ਮੈਂ ਤਾਂ ਐਂ ਕਹਿੰਦਾ ਸੀ ਪਾਪੇ, ਦੋ ਕੁ ਦਿਨਾਂ ਨੂੰ ਪੈਰ ਖੜਦਾ ਹੋ ਜੂਗਾ, ਰੇਹ ਸੁੱਟ ਦਾਂਗੇ।
ਹਾਂ, ਰੇਹ ਪਿਆ ਆਪਣੇ ਕੋਲੇ?
ਰੇਹ ਤਾਂ ਪਿਆਗਾ।
ਅੱਛਾ,
ਨਾਲ ਇੱਕ ਗੱਲ ਹੋਰ ਕਹਿੰਦਾ ਸੀ ਮੈਂ, ਉਹਨੂੰ ਕਹਿ ਦੀ ਕਣਕ ਪੀਲੀ ਪੈ ਰਹੀ ਆਪਣੀ, ਕੋਈ ਦਵਾਈ ਲਿਆਊਗਾ, ਕਰ ਦਾਂਗੇ, ਟਾਈਮ ਹੈਗੇ ਆਪਣੇ ਲਵੇ।
ਹਾਂ, ਚੱਲ ਕੋਈ ਨਾ, ਮੈਂ ਕਹਿ ਦੇਣਾ ਉਹਨੂੰ ਦਵਾਈ ਨੂੰ।
ਜੇ ਮੈਂ ਕਹੂੰਗਾ ਤੈਨੂੰ ਪਤਾ ਹੈ, ਮੈਂ ਤਾਂ ਕਹੂੰਗਾ ਤੈਨੂੰ ਕੀ ਅਕਲ ਹੈ, ਤੈਨੂੰ ਪਤਾ ਕਿਵੇਂ ਪੈਂਦਾ ਮੇਰੇ ਗਣੀ ਤਾਂ।
ਨਾ ਨਾ, ਕੋਈ ਨਾ, ਮੈਂ ਕਹਿ ਦੇਣਾ ਉਹਨੂੰ, ਕਹਿ ਦੇਣਾ, ਕਹਿ ਦੇਣਾ।
ਹਾਂ ਤੂੰ ਕਹਿ ਦੀ। ਚੱਲ ਠੀਕ ਆ, ਮੈਂ ਤਾਂ ਚਾਹ ਦੀ ਘੁੱਟ ਪੀਣਾ।
ਚੱਲ ਪੀ ਲੈ ਚਾਹ।
ਹੋਰ ਪਾਲਾ ਚੜਿਆ ਪਿਆ ਮੈਨੂੰ ਤਾਂ।
ਚੱਲ ਕੋਈ ਨਾ, ਕੋਈ ਨਾ।
ਆ ਗਈ, ਲਿਆਈ ਦਵਾਈ ਮੈਨੂੰ ਲੱਗਦਾ। ਲੈ ਆਏ ਭਾਬੀ ਦਵਾਈ।
ਹਾਂਜੀ ਵੀਰੇ, ਲੈ ਆਏ।
ਹਾਂ ਪੁੱਤ, ਕੀ ਕਹਿੰਦਾ ਡਾਕਟਰ?
ਕੁਛ ਨਹੀਂ ਡੈਡੀ, ਡਾਕਟਰ ਕਹਿੰਦੇ ਬਸ ਦਵਾਈ ਖਾਈ ਚੱਲੋ।
ਤੂੰ ਅੰਦਰ ਵਗ ਜਾ, ਥਾਂ ਥਾਂ ਪ੍ਰਧਾਨ ਬਣ ਕੇ ਖੜ ਜਾਣੀ ਆ, ਮੈਂ ਆਪੀ ਕਰ ਲੂੰਗਾ ਤਾਂ ਸਮਝਾ ਦੂੰ। ਤੂੰ ਕੁਛ ਲੈਦਾ ਨਹੀਂ ਸਮਝਾਏਗੀ।
ਕਿਉਂ ਤਾਂ ਪਿਆ ਪਿਆ ਰਹਿਣਾ ਹੁੰਦਾ ਹੈ?
ਤਪਾ ਤਪਾ ਕਿ ਉਹੀ ਗੱਲ ਕਰੀ ਐ ਵੀ ਬਸ ਠੀਕ ਐ, ਮੈਨੂੰ ਪਤਾ ਇਹ ਜਾਣ ਕੇ ਕਰਦੀ ਐ। ਹਰੇਕ ਡਾਕਟਰ ਨੇ ਹੀ ਕਿਹਾ ਵੀ ਠੀਕ ਐ, ਬਸ ਦਵਾਈ ਖਾ ਲਓ। ਲੈ ਦੱਸ।
ਬਾਈ ਇਹਦੇ ਬਸ ਹੈਗਾ ਕੁਛ ਯਾਰ, ਤੂੰ ਤਾਂ ਇਹਦੇ ਸਿਰ
ਫਿਰ ਤੂੰ
ਬਸ ਨਹੀਂ, ਮੈਨੂੰ ਪਤਾ ਇਹ ਜਾਣ ਕੇ ਕਰਦੀ ਐ, ਮੈਂ ਤਾਂ ਹੀ ਇਹਦੇ ਨਾਲ ਇਹੋ ਜਿਹਾ ਸਲੂਕ ਕਰਦਾ।
ਚੜ ਜਾਣਾ, ਜਾਣ ਕੇ ਕਰਦੀ ਐ।
ਸਲੂਕ ਕਰਦਾ ਤੂੰ, ਸਲੂਕ ਨਾਲ ਕੁਛ ਨੇਪਰੇ ਚੜ ਜੂ ਗੱਲ ਕੋਈ?
ਖੜ ਜਾ ਖੜ ਜਾ ਬਾਈ, ਮੈਨੂੰ ਐਂ ਦੱਸ ਆ, ਜੇ ਆਪਣੇ ਕੋਈ ਭੈਣ ਹੁੰਦੀ, ਜੇ ਅਗਲਾ ਉਹਨੂੰ ਕੁੱਟਦਾ, ਆਪਣੇ ਤੇ ਕੀ ਬੀਤਦੀ?
ਫਿਰ ਇਹਨੂੰ ਨਹੀਂ ਚਾਹੇਗਾ।
ਮਾੜਾ ਮੋਟਾ
ਯਾਰ ਤੂੰ ਚੁੱਪ ਕਰ ਜਾ ਓਏ, ਤੂੰ ਚੁੱਪ ਕਰ ਜਾ, ਮੈਥੋਂ ਸੁਣ ਲੇਗਾ ਕੁਛ। ਚੁੱਪ ਕਰ ਜਾ ਬਸ, ਤਪਿਆ ਪਿਆ ਮੈਂ।
ਸੁਣ ਲੇਗਾ ਕੁਛ।
ਤਾਂ ਪਿਆ ਪਏਗਾ। ਜਾ ਚਾਹ ਪੀ ਲੈ ਅੰਦਰ ਜਾ ਕੇ।
ਸਾਰਾ ਦਿਨ ਤਾਂ ਪਿਆ ਤਪਾਇਆ ਰਹਿੰਦਾ, ਪਤਾ ਨਹੀਂ ਕੀ ਆ ਪਾਪੇ ਬੰਦੇ ਦਾ ਬਣੂਗਾ ਕੀ।
ਬਣੂਗਾ ਕੀ, ਖੁੰਡੇ ਭਾਲਦਾ।
ਉਹੀ ਗੱਲ ਆ, ਮੈਂ ਕਹਿਣਾ ਸੱਟ ਲੈ ਇੱਕ ਦਿਨ ਦੇਖੀ ਜਾਊਗੀ।
ਕਰਨਾ ਹੀ ਪਊ ਇੱਕ ਦਿਨ, ਜੇ ਨਹੀਂ ਨਾ ਹੈਂਡਾ ਕਰਿਆ ਇਹਨੇ।
ਉਹ ਅਜੇ ਕਸੂਰ ਉਹਦਾ ਕੱਢਦਾ ਵਿਚਾਰੀ ਦਾ, ਦੇਖ ਲੈ
ਕਸੂਰ ਕੱਢਦਾ ਉਹ ਚ।
ਉਹਦਾ ਦੱਸ ਕੀ ਕਸੂਰ ਹੈ ਚ।
ਚੱਲ ਕੋਈ ਨਾ, ਤੂੰ ਨਾ ਮਨ ਤੇ ਲਾ ਕੋਈ ਗੱਲ।
ਮਨ ਮੈਂ ਤਾਂ ਕੀ ਕਰਦਾ, ਮੈਂ ਤਾਂ ਆਪਾਂ ਨੂੰ ਕੀ ਲੋੜ ਆ ਵਿਚਾਰਾ, ਮੈਨੂੰ ਤਾਂ ਫੇਰ ਵੀ ਤਰਸ ਆਉਂਦਾਗਾ, ਵਿਚਾਰੀ ਉਹ ਝੱਲੀ ਜਾਂਦੀ ਆ ਸਾਰਾ ਦਿਨ ਇਹਦੀਆਂ।
ਉਹ ਤਰਸ ਤਾਂ ਮੈਨੂੰ ਵੀ ਆਉਂਦਾ ਹੈ।
ਆ ਲਓ ਜੀ ਚਾਹ।
ਤੂੰ ਖੜੀ ਕੀ ਕਰਦੀ ਆ ਹੁਣ ਉਰੇ? ਕਿ ਸੋਨਾ ਮੇਥੋਂ ਕੁਛ?
ਕਿਉਂ ਖੜ ਨਹੀਂ ਸਕਦੀ ਹੈਗੀ? ਸਾਰਾ ਦਿਨ ਮਗਰ ਪਈ ਰਿਹਾ ਕਰੋ।
ਭੂਤ ਵਰਗੀ ਚਾਹ ਲਿਆ ਕੇ ਦੇਤੀ, ਤੈਨੂੰ ਅਕਲ ਨਹੀਂ ਹੈਗੀ? ਤੈਨੂੰ ਖਾਣਾ ਪਾਣੀ ਨਹੀਂ ਬਣਾਉਣਾ ਆਉਂਦਾ?
ਨਾ ਚਾਹ ਨੂੰ ਕੀ ਹੋਏਗਾ? ਸਾਰਿਆਂ ਨੇ ਹੀ ਚਾਹ ਪੀਤੀ ਹੈ, ਤੁਹਾਨੂੰ ਹੀ ਮਿੱਠਾ ਕੁਝ ਜ਼ਿਆਦਾ ਲੱਗਣ ਲੱਗ ਗਿਆ।
ਜਿਆਦੇ ਬਕਵਾਸ ਨਾ ਕਰ ਮੇਰੇ ਮੂਹਰੇ, ਮੈਂ ਥਾਪੜਾ ਮਾਰਨ ਲੱਗਾ, ਘੌਲ ਨਹੀਂ ਕਰਦਾ ਫਿਰ।
ਕਿਉਂ ਤੁਹਾਨੂੰ ਹੀ ਮਾਰਨਾ ਆਉਂਦਾਗਾ? ਨਾਲੇ ਮੈਂ ਕਿਉਂ ਖਾਊਂਗੀ ਤੁਹਾਡੇ ਤੋਂ ਛਿੱਤਰ?
ਤੂੰ ਚੁੱਪ ਕਰ ਜਾ, ਮੈਨੂੰ ਗੁੱਸਾ ਜਿਹਾ ਨਾ ਚੜਾ ਬਾਹਲਾ।
ਬਹੁਤ ਸਹਿਣ ਕਰ ਲਿਆ, ਪਰ ਹੁਣ ਨਹੀਂ ਮੈਂ ਸਹਿੰਦੀ ਹੈਗੀ।
ਤੂੰ ਕੁਛ ਜ਼ਿਆਦਾ ਹੀ ਨਹੀਂ ਬੋਲ ਰਹੀ, ਕੁਛ ਜ਼ਿਆਦਾ ਨਹੀਂ ਬੋਲਦੀ, ਕੁਛ ਜ਼ਿਆਦਾ ਨਹੀਂ ਬੋਲਦੀ।
ਓਏ ਓਏ, ਕੀ ਹੋਇਆ?
ਤੂੰ ਮੇਰੀ ਗੱਲ ਸੁਣ ਲੈ, ਮੈਂ ਮਾਰ ਦੂੰ ਇਹਨੂੰ, ਮੇਰੀ ਅੱਖਾਂ ਮੂਹਰੋਂ ਲੈ ਜਾ ਇਹਨੂੰ।
ਕਿਉਂ, ਕੀ ਗੱਲ ਹੈ?
ਮੈਨੂੰ ਬਹੁਤ ਹਰਖ ਚੜਦਾ ਇਹ ਤੇ,
ਚੜਦਾ ਤੈਨੂੰ ਹਰਖੇ ਤੇ
ਮੈਨੂੰ ਇਹ ਹੁਣ ਬਰਦਾਸ਼ਤ ਨਹੀਂ ਹੁੰਦਾ ਹੋਰ।
ਇੱਥੇ ਤਾਂ ਹੋਣੇ ਨਹੀਂ ਬਾਜ਼ਾਰ 'ਚ।
ਤੈਨੂੰ ਪਖੰਡ ਕਰਨ ਨੂੰ ਤੈਨੂੰ ਕਿਹਨੇ ਕਿਹਾ?
ਖੜ,
ਕਿਹਨੇ ਕਿਹਾ ਤੈਨੂੰ ਪਖੰਡ ਕਰਨ ਨੂੰ?
ਕੋਈ ਨਾ ਪੁੱਤ, ਬਸ ਬਸ,
ਬਾਪੂ ਜੀ, ਹੁਣ ਮੈਨੇ ਡਾਕਟਰਾਂ ਕੋਲ ਜਾਈ, ਜਦੋਂ ਨਹੀਂ ਕੋਈ ਮੇਰੇ ਚ ਨੁਕਸ ਹੈਗਾ, ਉਹਨਾਂ ਨੇ ਕਿਹਾ ਤਾਂ ਡਾਕਟਰ ਵੀ ਦਵਾਈ ਖਾਈ ਚਲੋ, ਇਹ ਮੇਰੇ ਮਗਰ ਹੀ ਪਏ ਰਹਿੰਦੇ ਸਾਰਾ ਦਿਨ।
ਚੱਲ ਕੋਈ ਨਾ ਪੁੱਤ, ਤੂੰ ਅੰਦਰ ਜਾ, ਮੈਂ ਕਰਦਾ ਗੱਲ।
ਦਾਲ ਪਾਣੀ ਤਾਂ ਬਣਾ ਲੈ ਬੰਦਾ ਚੱਜ ਦਾ।
ਬਣਾ ਲੈ ਦਾਲ ਪਾਣੀ ਤੇਰੇ ਵਾਸਤੇ ਨੇਕੜੂ। ਤੂੰ ਬੰਦੇ ਝੱਟੇ ਨੂੰ ਕੁੱਟ ਛੱਡਦਾ ਹੈ, ਮਾੜਾ ਜਿਹਾ ਕੁਛ ਸੋਚ ਲੈ।
ਕੀ ਸੋਚਾਂ?
ਹਾਂ, ਕੀ ਪਤਾ ਕੀ ਕਰ ਰਿਹਾ ਤੂੰ?
ਪਤਾ ਮੈਨੂੰ ਵੀ ਮੈਂ ਕੀ ਕਰ ਰਿਹਾ, ਮੈਂ ਸਹੀ ਹੀ ਕਰ ਰਿਹਾ ਜੋ ਕੁਝ ਕਰ ਰਿਹਾ।
ਕੀ ਸਹੀ ਕਰਦਾ ਤੂੰ?
ਫਿਰ ਉਹ ਜਾਣ ਬੁੱਝ ਕੇ ਇਹੋ ਜਿਹੀ ਹਰਕਤਾਂ ਕਰਦੀ ਆ।
ਜਾਣ ਬੁੱਝ ਕੇ ਕੋਈ ਨਹੀਂ ਹਰਕਤਾਂ ਕਰਦੀ।
ਮੈਂ ਜਾਣਦਾ ਬਾਪੂ, ਤੂੰ ਬਾਹਲੀ ਨਾ ਸਾਈਡ ਲੈ ਉਹਦੀ।
ਆਹੋ, ਤੂੰ ਮੇਰੀ ਗੱਲ ਸੁਣ, ਬੰਦਾ ਬਣ ਜਾ ਤੂੰ।
ਬੰਦਾ ਹੀ ਆ, ਹੋਰ ਕੀ ਆ?
ਹਾਂ, ਕਦੇ ਮੈਨੂੰ ਨਾ ਖੁੰਡਾ ਫੇਰਨਾ ਪਏ ਤੇਰੇ ਤੇ।
ਭਾਈ ਜੂ ਖੁੰਡਾ ਫੇਰਨਾ।
ਹੋਰ ਰੋਜ਼ ਹੀ ਚੱਲ ਪੈਣਾ ਤੂੰ, ਤੜਕੇ ਚੱਲ ਪੈਣਾ ਨਾ ਹੱਥ ਨੇ ਚੱਲ ਪੈਣਾ।
ਫਿਰ ਹੋਰ ਕੀ ਕਰਾਂ? 20 ਡਾਕਟਰਾਂ ਤੋਂ ਦਵਾਈ ਦਵਾ ਦਵਾ ਜ਼ੋਰ ਲਵਾ ਲਿਆ, ਖਾਂਦੀ ਨਹੀਂ, ਮੈਨੂੰ ਪਤਾ ਜਾਣ ਕੇ ਉਹ।
ਖਾਂਦੀ ਕਿਉਂ ਨਹੀਂ? ਤੇਰੇ ਭਾਅ ਨਹੀਂ ਖਾਂਦੀ। ਤੂੰ ਮੇਰੀ ਗੱਲ ਸੁਣ ਇੱਧਰ, ਬੰਦਿਆਂ ਵਾਂਗੂ ਨੂੰ ਨਾਲ ਲੈ ਕੇ ਵਗ ਜਾ, ਨਾਲੇ ਜਾ ਤੂੰ ਨਾਲ। ਹਾਂ, ਕੋਈ ਪਤਾ ਨਹੀਂ ਹੁੰਦਾ, ਕੋਈ ਤੇਰੇ 'ਚ ਘਾਟ ਵਾਧ ਹੋਵੇ।
ਕਿਉਂ, ਮੈਂ ਕਿੱਥੇ ਜਾਵਾਂ? ਨਹੀਂ, ਮੇਰੇ ਮੂਹਰੇ 'ਚ ਕੋਈ ਨਹੀਂ ਹੈਗੀ, ਮੈਨੂੰ ਪਤਾ।
ਤੂੰ ਮੈਨੂੰ ਤੈਨੂੰ ਕੇਰਾਂ ਕਹਤਾ ਮੈਂ, ਬੰਦਿਆਂ ਵਾਂਗੂ ਤੁਰ ਜਾ, ਨਹੀਂ ਖੁੰਡੇ ਪੈਣਗੇ ਤੂੰ ਵੱਲ।
ਕੋਈ ਨਾ, ਜੇ ਤੂੰ ਬਾਹਲਾ ਕਹਿਣਾ ਮੈਂ ਲੈ ਚੱਲਦਾ ਉਹਨੂੰ, ਕੋਈ ਨਾ ਜਾ ਆਉਣਾ ਅਸੀਂ।
ਚੱਲ ਜਾ, ਰੋਜ਼ ਕੁੱਟ ਛੱਡਦਾ ਉਹਨੂੰ। ਹਾਂ ਕੁਲਵਿੰਦਰ,
ਹਾਂ ਬਾਪੇ।
ਹੂੰ ਜਾਏ, ਕੀ ਕਹਿੰਦਾ ਡਾਕਟਰ?
ਹਾਂ ਜਾਏ। ਪਾਪੇ ਤੇਰੀ ਗੱਲ ਸਹੀ ਸੀਗੀ, ਮੈਂ ਹੀ ਗਲਤ ਹਾਂ।
ਫਿਰ ਤੈਨੂੰ ਕਹਿੰਦੇ ਕੀ ਦੇ ਸੀ?
ਪਰ ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਆਪਦੇ ਹੰਕਾਰ 'ਚ ਹੀ ਫਿਰੀ ਗਿਆ। ਮੈਂ ਉਹੀ ਇਹ ਵਿਚਾਰੀ ਤੇ ਅਤਿਆਚਾਰ ਕਰੀ ਗਿਆ, ਕੁੱਟਦਾ ਮਾਰਦਾ ਰਿਹਾ। ਮੈਨੂੰ ਐਂ ਸੀ ਇਹ ਜਾਣ ਕੇ ਕਰਦੀ ਆ, ਪਰ ਮੈਨੂੰ ਕੀ ਪਤਾ ਸੀਗਾ। ਸੌਰੀ ਸੀਰਤ।
ਕੋਈ ਗੱਲ ਨਹੀਂ ਜੀ, ਮੈਂ ਤਾਂ ਤੁਹਾਡੀ ਗੱਲ ਦਾ ਕਦੇ ਹੋਈ ਨਹੀਂ ਗੁੱਸਾ ਕੀਤਾ। ਚਲੋ ਜੋ ਰੱਬ ਨੂੰ ਮਨਜ਼ੂਰ ਸੀ ਉਹ ਜੀ, ਖੁਸ਼ ਰਹੋ।
ਚੱਲ ਹੁਣ ਨਾ ਐਵੇਂ ਲੜੀ ਜਾਇਆ ਕਰੀ।
ਠੀਕ ਆ ਬਾਪੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਸੀਂ ਸਾਡੀ ਨਵੀਂ ਵੀਡੀਓ ਦੇਖ ਚੁੱਕੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਲੇਟੈਸਟ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। Thank you.